ਭੈਣ ਦੀ ਬੁੱਧੀ ਗੁਰਦੁਆਰਾ ਰੁਕਿਆ ਤੱਕ ਲਿਆਉਂਦਾ ਉਹ ਇੱਥੇ ਲਿਆ ਪਾਈ ਜਾਂਦਾ ਵੀ ਮਰੀ ਜਾਂਦਾ। ਉਹ ਜਾ ਯਾਰ ਸੱਗੂ ਯਾਰ
ਕੀ ਚੱਲਦਾ ਪ੍ਰੋਗਰਾਮ ਦੱਸੋ ਨਾ। ਸਾਰੇ ਪਿੰਡ ਦਾ ਗੱਪੀ ਬੰਦਾ ਬੈਠਾ ਆ, ਫੀਰੀ ਗੱਪੀ, ਉਧਰ ਮੇਵਾ ਆ ਗਿਆ। ਸੁਣਾਓ ਗੱਲਬਾਤ, ਜਿਹਦਾ ਚੁੱਪ ਕਰਕੇ ਜੀ ਵੀਡੀਓ ਬਣਾਉਣੀ ਹੈ ਯਾਰ।
ਖੀਵੇ ਪਾਣੀ ਕਿਵੇਂ ਰਸੀ ਮੈਨੂੰ ਬਣਾ ਲਾ ਵੀਡੀਓ।
ਹੈ ਖੀਵੇ ਪਾਣੀ ਵਾਧੂ ਆ, ਉੱਥੇ ਖੜਾ।
ਖੀਵੇ ਪਾਣੀ ਕਿਵੇਂ ਆ?
ਖੜ ਜਾ।
ਖੀਵੇ ਪਾਣੀ ਵਾਧੂ ਹੈ। ਹੋਰ
ਪਾਣੀ ਸਾਰੀ ਆ
ਨਾ
ਡੁੱਬੀ ਖੜੀ ਆ ਮੇਵੇ ਦੀ।
ਇਹ ਗਲਤ ਆ ਸਿਸਟਮ ਮੇਰਾ ਵੀਡੀਓ ਵੀਡੀਓ ਬਣਾਉਣੀ।
ਵੀਡੀਓ ਦੀ ਲੋਟ ਹੈ। ਹੈ ਇਧਰ ਚਾਈਨਾ ਹੈ ਕਿਉਂ ਮੁੰਡਾ ਕਬੀਲਦਾਰ ਸੀਰਾ ਰਾ- ਰਾਤ ਇਹਨੂੰ ਦੇਤਾ ਤੀ ਠੰਡਾ ਓਏ। ਕੀ ਕਹਿੰਦਾ ਦੱਸ ਤਾਂ ਦੇ। ਇਹ ਰਾਤ ਵਾ ਗਈ ਮੇਰੇ ਨਾਂ ਤੇ ਲੈਣ ਠੰਡਾ, ਅਜੀ ਕਰਤਾ ਸੇਠ ਨੂੰ ਫੋਨ ਜਰਾ ਮੁੜਿਆ ਹਰਦੀਪ। ਹਰਦੀਪ ਲੈ ਰਿਹਾ ਥੋੜੀ ਹੁੰਦਾ ਆਹ ਮੁੰਡਾ ਤੇ ਆ ਚੋਬਰ ਰਾਤ ਬਾਲਾ ਵੀ ਤਾਂ ਠੰਡਾ ਨਾ ਹੋਏ। ਐ ਥੋੜੀ ਹੁੰਦਾ, ਹਰੇਕ ਵਾਰੀ ਤੂੰ ਲਿਆ ਠੰਡਾ ਕਹਿ ਦੇਣਗੇ। ਕੀ ਲਿਆ ਨੱਟ ਪਾ ਕੇ ਆਏ ਹੋਏ ਹੁਣ ਕਾਹਦੇ ਖਾਤਰ ਹੁਣ ਹੱਥ ਨੇ ਨੇਰੇ ਹੋਏ।
ਕੀ ਕਰੇਗਾ ਇਹਦਾ ਓਏ ਹੱਥ ਨਹੀਂ।
ਹੋਰ ਮੈਂ ਕਿਹਾ ਚੱਲ ਐਂ ਦੀ ਲੰਘ ਚੱਲਦੇ ਆ। ਮੈਂ ਥੋੜਾ ਸਮਾਨ ਲੈ ਜਾਈਏ।
ਚੱਲ ਵਧੀਆ ਲਿਆ।
ਹੋਰ ਚੱਲ ਲਿਆਉਣੀ
ਹੂੰ
ਹਾਂ, ਮੀਂਹ ਕਣੀ ਦਾ ਮੌਸਮ ਭੈਣ।
ਕਸੀਦਾ।
ਹੋਰ ਚੱਲ ਵਧੀਆ ਟਾਈਮ ਨਾਲ।
ਹੋਰ
ਸਾਡਾ ਇੰਜੀਨੀਅਰ ਹਰਮਨ ਸਿੰਘ ਹਰੇਕ ਚੀਜ਼ ਨਾਲ ਪੰਗੇ ਲੈਂਦਾ, ਇਹ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਚੀਜ਼ ਨਾਲ।
ਮੈਂ ਤਾਂ ਹੁਣ ਜੇਬ ਚ ਪਾਈਏ ਨਜ਼ਰ ਲੱਗ ਜਾਏ।
ਕੀ ਕਰ ਨਾਜ਼ਰ ਨੂੰ ਕੀ ਭਾਵੇਂ ਤੇਰਾ ਆਈਫੋਨ ਲਈ ਫਿਰਦਾ ਹੈ।
ਲੈ ਮਸਾਂ ਦਵਾਇਆ ਘਰਦਿਆਂ ਨੇ ਵੀ।
ਰਾਮੂ ਨੂੰ ਵੀ ਨੈਟ ਪਾ ਕੇ ਪਾ ਗਿਆ ਵੀਹ ਰੁਪਏ ਵਾਲਾ
ਵੱਡਾ ਬਲੌਗਰ ਦਾ
ਨਾ। ਹੁਣ ਕਿਹੜੇ ਚ ਪਾ ਕੇ ਆਇਆ ਰਾਮੂ ਓਏ?
ਹੈ ਸੁੱਚਾਂ ਵਾਲੇ ਚ, ਸੁੱਚਾਂ ਵਾਲੇ ਚ ਡੇਢ ਜੀ ਬੀ ਦੇਖੂ ਸੁੱਚਾਂ ਵਾਲੇ ਚ।
ਕਿਹੜੇ ਚ ਪਵਾ ਕੇ ਆਇਆ? ਬੈ- ਬੈਲੀ ਆ ਰਾਮੂ ਕਹਿੰਦਾ ਜਦੋਂ ਮੈਂ ਵੱਡਾ ਹੋ ਗਿਆ ਨਾ, ਸਾਰੇ ਬੰਦੇ ਨੂੰ ਕੁੱਟਿਆ ਕਰੂੰ। ਹੈ ਰਾਮੂ ਓਏ?
ਸਾਰੇ ਸਾਰੇ ਦਿਖਾਉਣੇ।
ਤੇਰਾ ਮਾਸੀ ਆ ਵੀ ਅਗਲੇ ਚ ਤੈਨੂੰ ਵੀ ਕੁੱਟਿਆ।
ਠੰਡਾ ਲੈਣ ਕੌਣ ਗਿਆ ਤੇ ਹੈ?
ਠੰਡਾ ਤਾਂ ਦਵਾ, ਠੰਡਾ ਤਾਂ ਦਵਾ।
ਠੰਡਾ ਮੈਂ ਮੂੰਹ ਤਾਂ ਐਂ ਕੋਈ ਬੈਠਾ ਜਿਵੇਂ
ਜਨਾਨੀ
ਆਏ ਖਬਰ ਠੰਡਾ ਦਾ ਪਿਆ, ਫਿਰ ਨਵਾਂ ਫੋਨ ਵੀ ਲਿਆਂਦਾ ਜੀ ਤੂੰ।
ਹੈ
ਹਾਂ, ਨਵਾਂ ਸਾਈਕਲ ਏਸੀ ਵਾਲੇ ਚ ਏਸੀ ਲਿਆਂਦਾ, ਸਾਰਾ ਕੁਝ ਬਣਾ ਕੇ ਇਹ ਕੁਝ ਨਹੀਂ ਖਵਾਇਆ। ਆਪਣੇ ਤੋਂ
ਤਾਂ ਲਿਆਉਣੀ ਹੈ।
ਟਰੈਕਟਰ ਇਹਨੇ ਲਿਆਂਦਾ।
ਆਪਣੇ ਤੋਂ ਸੂਈ ਦੇ, ਆਪਣੇ ਤੋਂ ਸੂਈ ਦੀ ਪਾਰਟੀ ਮੰਗਦਾ।
ਅੱਛਾ
ਆਪ ਤਿੰਨ ਚਾਰ ਸੰਦ ਬਣਾ ਗਿਆ ਇਹ।
ਠੀਕ ਹੈ।
ਉਹ ਇੰਸ- ਉਹਦੇ YouTube ਤੇ ਫੇਮਸ ਹੋ ਗਿਆ।
ਹਾਂ, YouTube ਤੇ ਇਹ ਮੋਨੇਟਾਈਜ਼ ਹੋ ਗਿਆ। ਠੋਲੂ ਮੇਰੀ ਜੇਬ ਚ ਆਉਂਦੇ ਨੇ, ਆਪਾਂ ਕੀ ਕਰੀਏ, ਸਾਥੋਂ ਕੁੜੀਆਂ ਬਣਾਉਂਦਾ ਹੈਗਾ ਇਹ।
ਉਹਦੀ ਫੋਟੋ ਹੈ ਨਾ,
ਹੂੰ।
ਸਾਰੇ ਟੱਬਰ ਨੂੰ ਵਿੱਚ ਕਿੱਧਰ
ਉਹ ਐਡਾ ਬਣ ਕੇ ਇੱਕ ਉਹ ਸੱਚ ਉਹ ਕੀ ਛੱਤੀ ਸੌ ਫੋਟ ਜਿਹਾ ਹੈ ਨਾ, ਉਹ ਡਾਈ ਫਿਰਦੇ ਨੇ ਵਿੱਚ।
ਨਾ ਨਾ ਸੱਤੀ ਸੌ ਨਹੀਂ, ਹਾਲੈਂਡ ਹੈ।
ਹਾਲੈਂਡ, ਹਾਂ, ਛੱਤੀ ਸੌ ਹੀ ਆ ਉਹ।
ਤੂੰ ਦੇਖ
ਸੱਤੀ ਸੌ ਤੀਹ ਹੈ ਹਾਲੈਂਡ।
ਹਾਂ, ਛੱਤੀ ਸੌ ਉਹ ਡਾਈ ਫਿਰਦੇ ਨੇ ਉੱਥੇ।
ਅੱਛਾ।
ਉੱਥੇ ਕੀ ਪਾਉਂਦੇ ਤੁਸੀਂ?
ਉੱਥੇ ਮੋਟਰ ਚੱਕਣ ਗਏ ਤਾਂ ਹਾਂ ਮਾੜਾ ਜਿਹਾ ਪਾਣੀ ਡਿੱਗਦਾ ਉੱਥੇ, ਪਾਣੀ ਜਮਾ ਹੋ ਰਿਹਾ ਸੀ।
ਟਰੈਕਟਰ ਨਾਲ ਹੈ ਟਰੈਕਟਰ ਟਰੈਕਟਰ ਉਹ ਪਾ ਕੇ ਤਾਂ ਚੱਕਿਆ ਦੀ ਉਹਦਾ, ਥੱਲੇ ਇੱਟਾਂ ਲਾਈਆਂ ਦੀ।
ਹਾਂ, ਲਈ ਟਰੈਕਟਰ ਜਾਂਦੇ ਸੀ, ਲਈ ਟਰੈਕਟਰ ਜਾਂਦੇ। ਅੱਛਾ, ਪਾਣੀ ਤਾਂ ਨਿਕਲ ਗਿਆ, ਚਲ ਉਹ ਤਾਂ ਜਿਹਨੂੰ ਟਾਈਮ ਪੱਕਾ
ਮੈਂ ਮੂਕ ਲਿਆ, ਐ ਨਹੀਂ ਸਰਦਾ, ਸਸਤੇ ਚ ਨਹੀਂ ਸਰਦਾ। ਮੈਂ ਲਿਆ ਹਜ਼ਾਰ ਪੰਦਰਾਂ ਸੌ ਚ,
ਪਾਣੀ ਨਿਕਲ ਗਿਆ।
ਨਿਕਲ ਗਿਆ।
ਹੂੰ।
ਸਸਤੇ ਜੀ ਸਾਰੀ ਜਾਂਦਾ।
ਓਏ, ਮੈਂ ਮੂਕ ਲੈ ਕੇ ਤੂੰ ਫੇਰ ਵੀਡੀਓ ਤਾਂ
ਕੀ?
ਫੇਰ ਬਣੂ ਵੀਡੀਓ ਇੱਕ ਲਿਆ ਤੂੰ ਮੈਂ।
ਵੀਡੀਓ ਤਾਂ ਬਣਾ ਲਾਂਗੇ ਆਪਾਂ।
ਮੇਰੀ ਕਾਹਨੂੰ ਬਣਾਈ ਜਾਂਦਾ ਤੂੰ?
ਦੁਬਾਰੇ ਵੀ
ਕਿਸੇ ਚ- ਕਿਸੇ ਦਾ ਚੱਬ ਜਾਲਾ।
ਹੁਣ ਵੀ ਅੱਜ ਮੈਨੂੰ ਤਾਂ ਕਹਿੰਦਾ ਤੁਸੀਂ ਵੀ ਦੱਸਿਆ ਖੜ ਜਾ, ਉਹ ਬੁਝਾ ਦੱਸਿਆ ਯਾਰ ਐਡਾ ਵੱਡਾ।
ਓਏ ਵੀਡੀਓ ਐਡਾ ਵੱਡਾ ਕਿੱਡਾ ਕਿੱਡਾ ਕੁ?
ਕੌਣ ਕਹਿੰਦਾ ਹੈ? ਕਿੱਡਾ ਆਉਂਦਾ ਵਿਚਾਲਾ ਹੈ?
ਗੂਗਲ ਕਹਿੰਦੀ ਹੋਰ ਕੌਣ? ਅੱਖਾਂ ਤੇ ਨਾ ਮਾਰੇ।
ਗੂਗਲ ਕਿਹੜੀ ਹੈ?
ਬੁੜੀ ਹੋਰ ਕੌਣ ਆ?
ਮੁੰਡਾ ਸਾਂਗਦਾ ਹੈ।
ਉਹ ਸੰਗਦਾ ਕਿਉਂ ਐ?
ਤੂੰ ਐ ਕਹਿੰਦੇ ਤਾਂ
ਤੂੰ ਬਣਾਉਣਾ ਬੇਟਾ।
ਡਰਦਾ ਕਿਉਂ ਸਿੰਘਾ? ਵਾਹਿ ਖਾਲਸਾ ਵਾਹਿ ਫਤਿਹ, ਗੱਜ ਕੇ ਬੋਲਦਾ ਸਿੰਘਾ।
ਓ ਓ ਡਰਦਾ ਕਿਉਂ ਸਿੰਘਾ?
ਡਰਦਾ ਡਰਦਾ ਕਿਉਂ ਸਿੰਘਾ?
ਉਹ ਡਰਦਾ ਕਹਾਂਗਾ ਓਏ ਖਾਲਸਾ ਵਾ।
ਫਿਰਦੀ ਨੂੰ ਵਾਲਾ ਕੁੱਟਦੇ ਨੇ ਉੱਥੇ। ਵਾਹਿਗੁਰੂ ਚਾਹ ਪਕੌੜਾ ਦੇ ਲੰਗਰ ਘਰੇ ਬਣਾ ਕੇ ਖਾਣ ਲੱਗਦਾ ਚੁੱਪ ਕਰ।
ਚੱਲ ਹੈ।
ਆਈ ਡਾਕਟਰ ਸਾਹਿਬ ਦੀ ਬਣਾ ਵੀਡੀਓ।
ਬਣਾ ਦੋ, ਜਿਹੜੀ ਚੋਰੀ ਹੈ, ਉਹ ਚੋਰੀ ਹੋਈ ਪਈ ਤੀ।
ਮੈਂ ਨਾਲੀ ਮੈਂ ਗਿਰ ਗਈ, ਕੈਮਰਾ ਬੰਦ ਕਰੋ।
ਕਹਿ ਦੱਸੋ ਜੀ ਕਿਹਦੇ ਕਿਹਦੇ ਪਿੰਡ।